ਚਾਰ ਰੁਪਏ ਫੁੱਟ 'ਚ ਤੁਹਾਨੂੰ ਮਾਲ ਦਿਆਂਗੇ। ਹੋਰ ਬੋਲੋ।
ਲਓ ਜੀ, ਚਾਰ ਰੁਪਏ ਫੁੱਟ ਦੇ ਵਿੱਚ ਟਾਇਲ। ਲੈ ਵੀ ਸੱਜਣੋ, ਕਦੇ ਸੁਣਿਆ ਵੀ ਟਾਇਲ ਵੀ ਪੰਜ, ਛੇ, ਸੱਤ ਰੁਪਏ ਫੁੱਟ ਮਿਲ ਜੂਗੀ? ਮੈਂ ਦਵਾਉਣਾਗਾ, ਰਾਜਸਥਾਨ ਚ ਆਇਆ ਇਹੀ ਚੀਜ਼ ਲੱਭਣਾ। ਦੂਜੀ ਗੱਲ ਬਾਈ, ਆਹ ਦੋ ਬਾਈ ਚਾਰ ਦੀ ਟਾਇਲ ਆ ਵੀਹ ਰੁਪਏ ਦੇ ਹਿਸਾਬ ਨਾਲ, ਹਨਾ ਜੀ ਗੁਪਤਾ ਜੀ?
ਬਿਲਕੁਲ ਜੀ, ਵੀਹ ਰੁਪਏ।
ਅੱਛਾ, ਜਿਹੜੀ ਪੰਜ, ਛੇ, ਸੱਤ ਰੁਪਏ ਦੀ ਟਾਇਲ ਤੁਸੀਂ ਦੇ ਰਹੇ ਹੋ, ਪੁਰਾਣੀ ਹੈ ਜੀ?
ਦੇਖੋ ਜੀ, ਉਹ ਪੁਰਾਣੀ ਵੀ ਹੈ, ਕਟਿੰਗ ਹੁੰਦੀ ਹੈ, ਜਿਵੇਂ ਆਮ ਤੌਰ ਤੇ ਉਹਨੂੰ ਜਿਵੇਂ ਛੱਤਾਂ 'ਚ, ਗੋਦਾਮ 'ਚ, ਇਸ ਜਗ੍ਹਾ ਤੇ ਲੋਕ ਲਾਉਂਦੇ ਆ।
ਹੂੰ ਜੀ।
ਠੀਕ ਹੈ ਜੀ। ਔਰ ਰੂਟੀਨ 'ਚ ਸਾਡਾ ਉਹਦਾ ਵੇਚਣ ਦਾ ਰੇਟ ਹੈ ਦਸ ਰੁਪਏ, ਗਿਆਰਾਂ ਰੁਪਏ, ਬਾਰਾਂ ਰੁਪਏ ਇਹ।
ਜੀ।
ਲੇਕਿਨ ਉਹ 'ਚ ਕੀ ਹੈ, ਹੁਣ ਉਹ ਮਾਲ ਅਸੀਂ ਗੋਦਾਮ ਕਰਨਾ ਖਾਲੀ, ਜਗ੍ਹਾ ਤੁਸੀਂ ਦੇਖ ਰਹੇ ਹੋ ਸਾਡੇ ਕੋਲ ਹੈ ਨਹੀਂ ਹੈਗੀ।
ਹੂੰ ਇਹ ਨਵਾਂ ਗੋਦਾਮ ਆ।
ਇਹ ਨਵਾਂ ਗੋਦਾਮ ਹੈ ਸਾਰਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤਾਂ ਆਪਾਂ ਇਹ ਚਾਹੁੰਦੇ ਹਾਂ ਵੀ ਚਲੋ ਇਹ ਜਿਟੀ ਇੱਕ ਕਸਟਮਰ ਨਾਲ ਜੁੜਨ ਦਾ ਬਹਾਨਾ ਵੀ ਹੋ ਗਿਆ ਸਾਡਾ, ਬਿਲਕੁਲ ਕਲੀਅਰ ਜਿਹਾ ਮੈਟਰ ਹੈ ਜੀ ਇਹ।
ਹੂੰ
ਇੱਕ ਉਸ ਬਹਾਨੇ ਅਸੀਂ ਗ੍ਰਾਹਕ ਨਾਲ ਜੁੜ ਜਾਂਗੇ।
ਹੂੰ
ਕੋਈ ਗੱਲ ਨਹੀਂ, ਜਿਹੜਾ ਸਾਨੂੰ ਚੱਕਣ ਦਾ ਖਰਚਾ ਪਊਗਾ, ਗੋਦਾਮ ਕਿਰਾਇਆ ਲਾਵਾਂਗੇ, ਭਾੜੇ ਲਾਵਾਂਗੇ, ਉਹ ਸਾਰਾ ਖਤਮ।
ਹੂੰ
ਤੇ ਆਏ ਰੇਟ ਤੋਂ ਵੀ ਮੰਨ ਲਓ ਤੁਸੀਂ ਘੱਟ ਦੇ ਰਹੇ ਹਾਂ ਅਸੀਂ ਇਹ।
ਮੰਨ ਲਓ ਕਿਰਾਏ ਕਰੂਏ ਜੀ ਨਿਬੇੜ ਦੋਗੇ।
ਹਾਂਜੀ, ਚਾਰ ਰੁਪਏ ਫੁੱਟ 'ਚ ਤੁਹਾਨੂੰ ਮਾਲ ਦਿਆਂਗੇ। ਹੋਰ ਬੋਲੋ।
ਲਓ ਜੀ, ਚਾਰ ਰੁਪਏ ਫੁੱਟ ਦੇ ਵਿੱਚ ਟਾਇਲ ਤੇ ਆਹ ਵੀਹ ਰੁਪਏ ਫੁੱਟ ਦੇ ਵਿੱਚ ਨਵੀਂ ਜਿਹੜੀ ਪੈਂਤੀ ਰੁਪਏ ਮਿਲਦੀ ਆ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਗਲੋਸੀ ਆ ਇਹ, ਬੈਸਟ ਮਾਲ ਆ। ਵੀਡੀਓ ਕਰ ਦਿਓ ਸ਼ੇਅਰ, ਐਡਰੈਸ ਨੰਬਰ ਸਕਰੀਨ ਤੇ ਲਿਖਿਆ ਹੋਇਆ। ਸੰਗਰੀਆ ਰਾਜਸਥਾਨ ਚ ਤੁਸੀਂ ਆ ਜਾਓ ਬਾਈ, ਪੰਜ ਸੌ ਕਿਲੋਮੀਟਰ ਲੈ ਜਾਓ ਤਾਂ ਵੀ ਸਸਤਾ ਪੈ ਜੂ ਮਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।